ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ mahindra tractor ਬਾਰੇ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ mahindra ਦੀ ਜਗ੍ਹਾ ਆਪਾਂ jhondeere ਦੀ ਗੱਲ ਕੀਤੀ ਸੀ ਨਾ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਊਗੀ ਉਹ jhondeere ਵਾਲੀ। ਤਾਂ ਮੈਨੂੰ ਕੁਝ ਵੀਰਾਂ ਦੇ ਕਮੈਂਟ ਸੀ ਵੀ ਹੋਰ ਵੀ ਟਰੈਕਟਰਾਂ ਦੇ ਵੀਡੀਓ ਬਣਾ, ਅਸੀਂ ਬੋਰ ਹੋਈ ਜਾਂਦੇ ਹਾਂ ਨਾ ਇੱਕੋ ਇੱਕ ਚੀਜ਼ ਦੇਖ ਕੇ। ਤੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਸਭ ਟਰੈਕਟਰਾਂ ਤੇ ਵੀਡੀਓ ਬਣਾਵਾਂਗੇ, ਆਪਾਂ ਛੋਟੇ ਤੋਂ ਲੈ ਕੇ ਵੱਡੇ ਤੱਕ। ਤੇ ਅੱਜ ਵਾਰੀ ਆਈ ਆ mahindra ਦੀ। ਆਪਾਂ ਕੁਛ ਕੁ ਇਹੋ ਜਿਹੀਆਂ ਗੱਲਾਂ ਦੱਸਦੇ ਹੁੰਦੇ ਜਿਹੜੀਆਂ ਕਿ ਲੋਕਾਂ ਨੂੰ ਬਹੁਤ ਘੱਟ ਪਤਾ ਹੁੰਦਾ ਤੇ ਕੁਛ ਕੁ ਮਤਲਬ ਡੂੰਘਾਈ ਵਾਲੀਆਂ ਗੱਲਾਂ ਹੁੰਦੀਆਂ ਹਨਾ, ਜਿਹੜੀ ਕਿ ਚੀਜ਼ ਉਹ tractor ਹੀ ਵਰਤਦੀ ਹੈ, ਕੋਈ ਹੋਰ ਕੰਪਨੀ ਵਰਤੀ ਨਹੀਂ, ਵਰਤ ਨਹੀਂ ਰਹੀ। ਇਹੀ ਵੀਡੀਓ ਤੇ ਆਪਾਂ mahindra tractors ਦੀ ਗੱਲ ਕਰ ਰਹੇ ਹਾਂ, mahindra ਗੱਡੀਆਂ, ਜੀਪਾਂ ਵਗੈਰਾ ਦੀ ਕੁਛ ਦੀ ਨਹੀਂ। ਸਾਰਿਆਂ ਤੋਂ ਪਹਿਲਾਂ ਹੀ ਗੱਲ, ਅੱਜ ਕੱਲ੍ਹ ਪੰਜਾਹ ਐਚ ਪੀ ਤੋਂ ਉੱਤੇ C R D I engine ਆਉਣੇ ਜ਼ਰੂਰੀ ਹੋ ਚੁੱਕੇ ਨੇ। ਤੇ mahindra ਕੋਲੇ ਦੋ ਹਜ਼ਾਰ ਤਿੰਨ ਤੋਂ, ਮੇਰੇ ਹਿਸਾਬ ਨਾਲ ਦੋ ਹਜ਼ਾਰ ਤਿੰਨ ਸੀ, ਸੋਰੀ ਮਤਲਬ ਦੋ ਹਜ਼ਾਰ ਦਸ ਤੋਂ ਲੈ ਕੇ ਤਿੰਨ ਦੇ ਵਿੱਚ ਵਿੱਚ ਸੀਗਾ, ਮੈਨੂੰ ਐਗਜ਼ੈਕਟਲੀ ਮੈਂ ਭੁੱਲ ਗਿਆ, ਮੈਂ ਵੀਡੀਓ ਤੋਂ ਪਹਿਲਾਂ ਯਾਦ ਵੀ ਕੀਤਾ ਸੀ। M C R D I engine technology ਸੀ। ਜੇ ਆਪਾਂ ਗੱਲ ਕਰੀਏ ਹੋਰ tractor ਜਿਵੇਂ jhondeere ਹੋ ਗਏ, new holland ਹੋ ਗਏ, ਸਵਰਾਜ ਹੋ ਗਏ, massey ਹੋ ਗਏ, ਕੋਈ ਵੀ ਲਾ ਲਓ ਹੈ ਨਾ ਤੁਸੀਂ ਕੰਪਨੀ, ਜਿਵੇਂ ਕਿ massey ਅਤੇ ਜਿਹੜੀਆਂ ਕਿ ਫੋਰਨ ਕੰਪਨੀਆਂ ਨੇ ਹੈ ਨਾ, ਉਹਨਾਂ ਦੇ ਤਾਂ ਹੋ ਸਕਦਾ ਵਿਦੇਸ਼ਾਂ ਦੇ ਵਿੱਚ ਸੀ ਆਰ ਡੀ ਟੈਕਨੋਲੋਜੀ ਪਹਿਲਾਂ ਤੋਂ ਹੀ ਚੱਲ ਰਹੀ ਹੋਵੇ, ਆਪਣੇ ਰਿਕੁਆਇਰਮੈਂਟ ਜ਼ਰੂਰੀ ਹੋਵੇ। ਪਰ mahindra ਕੋਲੇ ਕੀ ਸੀ, ਗੱਡੀਆਂ ਵਾਲੀ ਟੈਕਨੋਲੋਜੀ ਸੀਗੀ ਸੀ ਆਰ ਡੀ I ਇੰਜਨਾਂ ਦੇ ਵਿੱਚ, ਕਿਉਂਕਿ ਉਹ ਗੱਡੀਆਂ C R D I ਬਹੁਤ ਟਾਈਮ ਪਹਿਲਾਂ ਹੀ ਆਉਣ ਲੱਗ ਗਈਆਂ ਸੀਗੀਆਂ, ਤਾਂ ਕਰਕੇ mahindra ਕੋਲੇ ਆਪਣੀ C R D I technology ਬਹੁਤ ਸਮੇਂ ਪਹਿਲਾਂ ਤੋਂ ਸੀ। ਤਾਂ ਹੀ ਜੋ mahindra ਦੇ C R D I tractor ਉਹ ਕਾਮਯਾਬ ਜ਼ਿਆਦਾ ਨੇ ਤੇ ਸਵਰਾਜ ਦੇ ਸਵਰਾਜ ਦੇ ਵਿੱਚ ਵੀ ਕਿਉਂਕਿ mahindra ਦੇ ਹੀ ਚੀਜ਼ਾਂ ਨੇ। ਜਿਵੇਂ ਹੋਰ ਕੰਪਨੀਆਂ ਹੁੰਦੀਆਂ ਨੇ ਜਿਹੜੀਆਂ ਉਹ ਆਪ ਨਹੀਂ ਬਣਾਉਂਦੀਆਂ, ਉਹ ਬਾਹਰੋਂ ਲੈਂਦੇ, ਜਿਵੇਂ ਬੋਸ਼ ਦੇ C R D system ਹੋ ਗਿਆ, ਇੱਕ ਡੀ 'ਤੇ ਕੰਪਨੀ ਹੁੰਦੀ ਆ, ਉਹਦਾ ਨਾਮ ਮੇਰੇ ਦਿਮਾਗ 'ਚੋਂ ਫਿਰ ਨਿਕਲ ਗਿਆ, ਉਹ ਕੰਪਨੀ ਹੈ ਨਾ। ਅਤੇ ਦੂਜਾ ਜਿਹੜਾ ਪੁਆਇੰਟ ਆਪਣੇ ਫਿਊਲ ਸਮਾਰਟ ਟੈਕਨੋਲੋਜੀ ਆਉਂਦੀ ਆ। ਮੋਸਟਲੀ ਕੰਪਨੀਆਂ ਕੀ ਕਰਦੀਆਂ, ਇੱਕ ਨੋਰਮਲ ਮੋਡ, ਇੱਕ ਪਾਵਰ ਮੋਡ, ਦੋ ਹੀ ਮੋਡ ਦਿੰਦੇ ਹੁੰਦੀਆਂ C R D I ਦੇ ਵਿੱਚ। ਆਪਾਂ ਇਨਲਾਈਨ ਪੰਪ ਦੀਆਂ ਵੀ ਗੱਲਾਂ ਕਰਾਂਗੇ, ਦੋ ਹੀ ਮੋਡ ਦਿੰਦੀਆਂ ਹੁੰਦੀਆਂ C R D I ਦੇ ਵਿੱਚ। ਪਰ ਜਿਹੜੀ ਕਿ mahindra ਉਹ ਈਕੋ ਸਟੈਂਡਰਡ ਤੇ ਟਰਬੋ ਮੋਡ ਵੀ ਦਿੰਦੀ ਹੈ ਕਈ ਕਈ ਮਾਡਲਾਂ ਦੇ ਵਿੱਚ। ਇਹਦੇ ਨਾਲ ਕੀ ਹੁੰਦਾ, ਆਪਣੀ ਫਿਊਲ ਦੀ ਵੀ ਸੇਵਿੰਗ ਹੁੰਦੀ ਹੈ, ਪਾਵਰ ਵੀ ਜਦੋਂ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਡਿਮਾਂਡ 'ਤੇ ਹੀ ਆਪਾਂ ਨੂੰ ਪਾਵਰ ਮਿਲਦੀ ਹੈਗੀ। ਇਸੇ ਕਰਕੇ mahindra ਦੀ ਇਹ ਟੈਕਨੋਲੋਜੀ ਬਹੁਤ ਵਧੀਆ ਹੈਗੀ। ਜਿਵੇਂ ਜੇਡੀ ਲਿੰਕ ਦੀ ਆਪਾਂ ਗੱਲ ਕੀਤੀ ਸੀ ਕਿ jhondeere ਆਪਾਂ ਨੂੰ ਜੇਡੀ ਲਿੰਕ ਦਿੰਦਾ, mahindra ਆਪਾਂ ਨੂੰ ਡੀਜੀ ਸੈਂਸ ਦਿੰਦਾ, ਜਿਹੜੀ ਕਿ ਆਪਾਂ ਨੂੰ ਇੱਕੋ ਇੱਕ ਚੀਜ਼ ਦੱਸਦੀ ਹੈ ਆਪਣਾ tractor ਕਿੱਥੇ ਚੱਲ ਰਿਹਾ, ਕਿੰਨੇ ਕਿਲੋਮੀਟਰ ਚੱਲ ਪਿਆ, ਕਿੰਨਾ ਤੇਲ ਹੈ ਚ, ਸਰਵਿਸ ਕਦੋਂ ਹੋਣੀ ਹੈਗੀ, ਕੋਈ ਛੇੜਖਾਨੀ ਤਾਂ ਨਹੀਂ ਹੋਈ ਜਾਂ ਕਿਵੇਂ ਵੀ ਕੁਛ ਹੈ, ਉਹ ਆਪਾਂ ਨੂੰ ਸਾਰਾ ਡੀਜੀ ਸੈਂਸ ਦੇ ਵਿੱਚ ਆਪਾਂ ਨੂੰ mahindra ਦਿਖਾ ਦਿੰਦਾ ਹੈਗਾ। ਇੱਕ ਆਈ ਓ ਟੀ ਬੇਸਡ ਟੈਕਨੋਲੋਜੀ ਆ। ਤੇ ਜਿਹੜੀ ਦੂਜੀ ਸਾਰਿਆਂ ਤੋਂ ਘੈਂਟ ਗੱਲ ਹੈਗੀ ਲਿਫਟ ਕਪੈਸਿਟੀ। ਲਿਫਟ ਕਪੈਸਿਟੀ ਦੇ ਵਿੱਚ mahindra ਨੂੰ ਅੱਜ ਤੱਕ ਕੰਪੀਟ ਨਹੀਂ ਕਰ ਸਕਿਆ ਕੋਈ ਵੀ ਮਾਡਲ, ਕਿਉਂਕਿ mahindra ਓਵਰ ਲਿਫਟ ਕਪੈਸਿਟੀ ਦਿੰਦੀ ਹੈ। ਹੁਣ ਪੰਜਾਹ ਹਾਰਸ ਪਾਵਰ ਦਾ tractor ਆ, ਉਹਦੇ ਵਿੱਚ ਸਤਾਈ ਅਠਾਈ ਕੁਆਂਟਲ ਦੀ ਆਪਾਂ ਨੂੰ ਲਿਫਟ ਕਪੈਸਿਟੀ ਮਿਲਦੀ ਆ। ਹੁਣ ਤੁਸੀਂ ਇੱਦਾਂ ਲਾ ਲਓ ਪੰਜਾਹ ਐਚ ਪੀ ਦੇ ਵਿੱਚ ਸਤਾਈ ਅਠਾਈ ਕੁਆਂਟਲ ਦੀ ਲਿਫਟ ਲਿਫਟ ਕਪੈਸਿਟੀ ਕੋਈ ਕੋਈ tractor ਹੀ ਦਿੰਦਾ, ਸਾਰੇ ਨਹੀਂ ਦਿੰਦੇ। ਇਹਦਾ ਕੀ ਮਤਲਬ ਆ, ਲਿਫਟ ਕਪੈਸਿਟੀ ਦੇ ਵਿੱਚ ਸੁਪਰ ਸੀਡਰ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ। ਕਈ ਵਾਰ ਟਰਾਲੀ ਭਾਰੀ ਚੱਕਣੀ ਪੈ ਜਾਂਦੀ ਹੈ, ਉਦੋਂ ਲਿਫਟ ਕਪੈਸਿਟੀ ਆਪਾਂ ਨੂੰ ਬਹੁਤ ਕੰਮ ਦਿੰਦੀ ਹੈ, ਪਰ ਕਈ ਦਿੰਦੇ ਨਹੀਂ।
ਪਹਿਲੇ ਵਾਲੇ ਮਾਡਲਾਂ ਦੇ ਵਿੱਚ ਕੀ ਹੁੰਦਾ ਸੀ, mahindra ਦੇ ਹੀਟਿੰਗ ਦਾ ਇਸ਼ੂ ਬਹੁਤ ਹੁੰਦਾ ਸੀ, ਪਰ ਹੁਣ ਵਾਲੇ ਨਵੇਂ ਮਾਡਲਾਂ ਦੇ ਵਿੱਚ ਕੂਲਿੰਗ ਸਿਸਟਮ ਬਹੁਤ ਹੀ ਐਕਸਟਰਾ ਐਡਵਾਂਸ ਲੈਵਲ ਤੇ ਲੈ ਗਏ mahindra company. Four stage radiator plus oil cooler ਵੀ ਦੇਣ ਲੱਗ ਗਈ ਹੁਣ। ਇਹਦੇ ਨਾਲ ਕੀ ਹੁੰਦਾ ਸੀ, ਪਹਿਲਾਂ ਮਤਲਬ ਹੀਟ ਬਹੁਤ ਹੁੰਦੀ ਸੀ ਨਾ, ਹੁਣ ਇਹਦੇ ਨਾਲ ਹੀਟ ਆਉਣੋਂ ਹਟ ਗਏ, ਮਤਲਬ ਪਰਫੈਕਟ ਕੰਮ ਬਣਾ ਤਾ ਇਹਨਾਂ ਨੇ। ਜਿਵੇਂ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ ਦੇ ਵਿੱਚ ਹੀਟਿੰਗ ਦਾ ਇਸ਼ੂ ਅੱਜ ਤੱਕ ਕਿਸੇ ਨੂੰ ਨਹੀਂ ਆਇਆ। ਉਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਲੈਨਟਰੀ ਪਲੱਸ ਰਿਡਕਸ਼ਨ ਡਰਾਈਵ ਹੈ ਨਾ, ਸਪੈਸ਼ਲ ਗੇਅਰ ਸਿਸਟਮ ਟਾਰਕ ਵਧਾਉਂਦਾ ਗਾ ਇਹਨਾਂ ਦੀ। ਜੇ ਬਹੁਤ ਚੰਗੇ ਗੇਅਰ ਹੁੰਦੇ ਵੀ, ਗੇਅਰਾਂ ਦਾ ਕੰਬੀਨੇਸ਼ਨ ਵੀ ਤੁਸੀਂ ਦੇਖੋ ਪੰਦਰਾਂ ਪਲੱਸ ਪੰਦਰਾਂ ਦਾ, ਤੇ ਹੁਣ ਤਾਂ ਇਹਨਾਂ ਨੇ ਸਿਰਾ ਲਾਤਾ, ਪਲੱਸ ਕੀਪਰ ਕਰੀਪਰ ਗੇਅਰ ਇੱਕ ਲਾਤਾ। ਉਹਦੇ ਨਾਲ ਕੀ ਇਹਦਾ ਗੇਅਰ ਦਾ ਕੰਬੀਨੇਸ਼ਨ ਹੁਣ ਆਪਾਂ ਕਿਵੇਂ ਦੱਸੀਏ ਤੂੰ ਤੁਹਾਨੂੰ, ਪੰਜ ਛੇ ਛੇ ਬਾਰਾਂ ਅਠਾਰਾਂ ਅਠਾਰਾਂ ਅਠਾਰਾਂ, ਲਗਭਗ ਛੱਤੀ ਗੇਅਰ ਬਣ ਗਏ ਉਹਦੇ ਨਾਲ। ਤੁਸੀਂ ਹਿਸਾਬ ਲਾਓ, ਛੱਤੀ ਗੇਅਰ ਲਗਭਗ। ਕਰੀਪਰ ਗੇਅਰ ਉਹ ਲਾਤਾ ਜਿਹੜਾ ਕਿ ਜਮਾਂ ਹੀ ਤੁਰਨੋਂ ਹਟ ਜਾਂਦਾ tractor. ਪਹਿਲੇ ਤੋਂ ਵੀ ਛੋਟਾ ਗੇਅਰ ਕਰਤਾ ਇਹਨਾਂ ਨੇ। ਪਹਿਲਾਂ ਲੋ ਲਾ ਲਓ ਨਾ ਤੁਸੀਂ, ਉਹ ਸਲੋ ਤੁਰਦਾ ਸੀ, ਹੁਣ ਉਹ ਤੋਂ ਵੀ ਛੋਟਾ ਗੇਅਰ ਆ ਗਿਆ ਕਰੀਪਰ ਪਲੱਸ ਲੋ। ਇਹਦੇ ਨਾਲ ਸਿਰਾ ਕਰਾਤਾ ਇਹਨਾਂ ਨੇ। ਤੇ ਆਪਾਂ ਨੂੰ ਹਰ ਇੱਕ ਤਰੀਕੇ ਦਾ ਆਪਾਂ ਨੂੰ ਇਹਦੇ ਵਿੱਚ ਗੇਅਰ ਮਿਲ ਜਾਂਦਾ ਨਾ, ਜਿਹੜੀ ਕਿ ਸਪੀਡ ਆਪਾਂ ਨੂੰ ਚਾਹੀਦੀ ਹੁੰਦੀ ਹੈ ਉਨੀ ਕੁ ਸਪੀਡ ਆਪਾਂ ਨੂੰ ਮਿਲ ਜਾਂਦੀ ਹੈ ਹੁਣ ਗੇਅਰਾਂ ਦੀ। ਕੰਫਰਟ ਤੇ ਇਹਦਾ ਕੰਫਰਟ ਦੇ ਲੈਵਲ ਦਾ ਐਕਸਟਰਾ ਲੈਵਲ ਦੀ ਕੰਫਰਟ ਅਜੇ ਤੱਕ ਕਿਸੇ ਨੂੰ ਮੈਂ ਮੰਨਦਾ ਕਿਸੇ tractor ਨੇ ਨਹੀਂ ਦਿੱਤਾ। ਜਿਹੜੇ ਹਿਸਾਬ ਨਾਲ ਦੇ ਇਹਦੇ ਬ੍ਰੇਕ ਸਿਸਟਮ ਨੇ, ਕਲੱਚ ਸਿਸਟਮ ਆ, ਸਟੀਅਰਿੰਗ ਆ, ਇਹਦਾ ਫਲੈਟ ਪਲੇਟਫਾਰਮ ਆ ਨਾ, ਇੱਦਾਂ ਲੱਗਦਾ ਆਪਾਂ ਗੱਡੀ ਦੇ ਵਿੱਚ ਹੀ ਬੈਠੇ ਹਾਂ, ਜਮਾਂ ਨਹੀਂ ਥੱਕਦਾ। ਭਾਵੇਂ ਚੱਪਲਾਂ ਲਾ ਕੇ ਪੈਰ ਇੱਧਰ ਕਰ ਲਓ, ਭਾਵੇਂ ਇੱਧਰ ਕਰ ਲਓ, ਇੰਨਾ ਬਹੁਤ ਜ਼ਿਆਦਾ ਵਧੀਆ ਕੰਫਰਟ ਹੈ mahindra ਦੇ ਵਿੱਚ। ਮੈਂ ਦੋ ਵਾਰੀ mahindra tractor ਇਹੀ ਗੱਲੋਂ ਲਿਆ, ਦੂਜੇ 'ਤੇ ਮੈਂ ਜਾ ਹੀ ਨਹੀਂ ਸਕਿਆ। ਹੁਣ ਆਪਾਂ ਗੱਲ ਕਰ ਦਈਏ ਵਾਰੰਟੀ ਤੇ ਡਿਊਰੇਬਿਲਟੀ ਨਾ, ਬਹੁਤ ਚੰਗੇ ਇੰਜਣ ਇਹਨਾਂ ਦੇ ਮੈਨੂਫੈਕਚਰ ਹੁੰਦੇ ਨੇ। ਲਗਭਗ ਪੰਤਾਲੀ ਹੋਰਸ ਪਾਵਰ ਤੋਂ ਲੈ ਕੇ ਪਝੱਤਰ ਹੋਰਸ ਪਾਵਰ ਤੱਕ ਇੰਡੀਆ ਦੇ ਵਿੱਚ ਚਾਰ ਸਿਲੰਡਰ ਹੀ ਚੱਲ ਰਹੇ ਨੇ। ਸੇਮ ਪਾਰਟਸ ਪੈ ਜਾਂਦੇ ਨੇ, ਉਹੀ ਚੀਜ਼ਾਂ ਪੈ ਜਾਂਦੀਆਂ। ਭਾਵੇਂ ਤੁਸੀਂ ਛੇ ਸੌ ਪਚਵੰਜਾ ਵਾਲਾ ਇੰਜਣ ਭਾਵੇਂ ਤੁਸੀਂ ਪੰਤਾਲੀ ਹੋਰਸ ਪਾਵਰ ਦੇ tractor 'ਤੇ ਲਾ ਲਓ, ਭਾਵੇਂ ਸੱਤ ਸੌ ਪਚਵੰਜਾ ਵਾਲੇ ਦਾ ਪੰਤਾਲੀ 'ਤੇ ਲਾ ਲਓ, ਪੰਜਾਹ 'ਤੇ ਲਾ ਲਓ, ਉਹੀ ਹਾਂਡੀ ਹੁੰਦੀ ਹੈ ਪਿਛਲੀ, ਉਹੀ ਗੇਅਰ ਬਾਕਸ ਹੁੰਦਾ, ਉਵੇਂ ਹੀ ਲੱਗ ਜਾਂਦਾ। ਬਹੁਤ ਈਜ਼ੀਲੀ ਕੰਮ ਹੋ ਜਾਂਦੇ ਆ ਸਾਰੇ। ਬਾਕੀ ਵਾਰੰਟੀ ਵਗੈਰਾ ਆਪਾਂ ਨੂੰ ਫੁੱਲ ਹੀ ਮਿਲਦੀ ਹੈ ਇਹਨਾਂ ਦੀ, ਲਗਭਗ ਛੇ ਸਾਲ ਦੀ, ਪੰਜ ਸਾਲ ਦੀ ਇਹਨਾਂ 'ਤੇ ਗਾਰੰਟੀ ਮਿਲਦੀ ਹੈਗੀ ਆਪਾਂ ਨੂੰ। ਉਹ ਅਲੱਗ-ਅਲੱਗ ਗੇਅਰਾਂ ਦੇ ਹਿਸਾਬ 'ਤੇ ਹੁੰਦਾ ਹੈਗਾ, ਸੋਰੀ ਗੇਅਰਾਂ 'ਤੇ ਕਹਤਾ ਮੈਂ, ਮਾਡਲ ਦੇ ਹਿਸਾਬ 'ਤੇ ਹੁੰਦਾ। ਜਿਵੇਂ ਬਾਰਾਂ ਪਲੱਸ ਤਿੰਨ ਤਾਂ ਇਹਨਾਂ ਦੇ ਲਗਭਗ ਆਉਂਦੀ ਆਉਂਦਾ ਗੇਅਰ ਬਾਕਸ ਹੈ ਨਾ, ਹਾਈ ਲੋ ਤਾਂ ਹੁਣ ਬਹੁਤ ਘੱਟ ਰਹਿ ਗਏ ਇਹਨਾਂ ਦੇ। ਹੁਣ ਆਪਾਂ ਗੱਲ ਕਰੀਏ ਜਿਹੜੀ ਇਹ ਸੇਲ ਆ ਜਿਹੜੀ mahindra ਦੀ, ਉਹ ਸਿਰਫ ਇੰਡੀਆ ਦੇ ਵਿੱਚ ਨਹੀਂ, U S A, Australia, Africa ਦੇ ਵਿੱਚ ਟੋਪ ਬ੍ਰਾਂਡ ਦੇ ਵਿੱਚ ਵੀ mahindra ਆਉਂਦਾ ਹੈਗਾ। ਇੱਕ ਟੋਪ ਐਕਸਪੋਰਟਰ ਵੀ ਕਹਿ ਸਕਦੇ ਅਤੇ ਲੀਡਿੰਗ ਕੰਪਨੀ ਵੀ ਕਹਿ ਸਕਦੇ ਇੰਡੀਆ ਦੀ, ਕਿਉਂਕਿ ਇੰਡੀਆ ਦੇ ਵਿੱਚ ਇਹ ਤੋਂ ਉੱਤੇ ਹਜੇ ਤੱਕ ਜਾ ਹੀ ਨਹੀਂ ਸਕਿਆ ਕੋਈ, ਜਿੰਨੇ 'ਚ ਮੈਨੂੰ ਸੁਰਤ ਹੈਗੀ। ਫਿਊਚਰ ਰੈਡੀ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ mahindra ਕੋਲ ਟੈਕਨੋਲੋਜੀ ਬਹੁਤ ਆ, ਇੰਡੀਆ ਦੇ ਟਰੈਕਟਰਾਂ ਦੇ ਹਿਸਾਬ ਨਾਲ ਬਹੁਤ ਹਾਈ ਲੈਵਲ ਦੀ ਟੈਕਨੋਲੋਜੀ ਹੈ ਇਹਨਾਂ ਕੋਲੇ, ਕਿਉਂਕਿ ਇਹਨਾਂ ਨੇ ਇੱਕ ਇਲੈਕਟ੍ਰਿਕ tractor ਬਣਾ ਕੇ ਸ਼ੋਅਕੇਸ ਵੀ ਕਰ ਦਿੱਤਾ ਸੀਗਾ। ਤੇ ਇਨਵਾਇਰਨਮੈਂਟ ਫਰੈਂਡਲੀ, ਤੁਸੀਂ ਦੇਖੋ ਜਿਹੜੀ ਕੰਪਨੀ ਇਲੈਕਟ੍ਰਿਕ tractor ਬਣਾ ਸਕਦੀ ਹੈ, ਉਹਦੇ ਕੋਲ ਟੈਕਨੋਲੋਜੀ ਕਿੰਨੀ ਹੋਊਗੀ ਨਾ। ਜਿਹੜੀ ਆਪਾਂ ਨੂੰ ਐਮ ਸੀ ਆਰ ਡੀ ਜਿਹੋ ਜਿਹੀਆਂ ਟੈਕਨੋਲੋਜੀਆਂ ਦੇਈ ਜਾਂਦੀ ਹੈ, ਉਹ ਅਲੱਗ ਹੀ ਲੈਵਲ ਦੀ ਕੰਪਨੀ ਹੁੰਦੀ ਹੈ। ਸਪੇਅਰ ਪਾਰਟ ਤਾਂ ਤੁਸੀਂ ਤੇ ਮੰਨ ਲਓ ਹਰ ਇੱਕ ਜਗ੍ਹਾ ਅਵੇਲੇਬਲ ਹੋਈ ਜਾਂਦੇ ਨੇ, ਬਹੁਤ ਸਸਤੇ ਵੀ ਸਪੇਅਰ ਪਾਰਟ। ਇਹ ਨਹੀਂ ਹੈਗੇ ਇੱਕ ਚੰਗਾ ਬ੍ਰਾਂਡ ਹੋਣ ਦੇ ਨਾਂ 'ਤੇ ਸਪੇਅਰ ਪਾਰਟ ਬਹੁਤ ਮਹਿੰਗਾ ਹੋਊ। ਬਹੁਤ ਸਰਵਿਸ ਸੈਂਟਰ ਨੇ ਇਹਨਾਂ ਦੇ, ਹਰ ਜ਼ਿਲ੍ਹੇ ਦੇ ਵਿੱਚ ਮਿਲ ਜੂਗਾ। ਲ ਕਈ ਤਹਿਸੀਲਾਂ ਦੇ ਵਿੱਚ ਵੀ mahindra ਦੇ ਸ਼ੋਅਰੂਮ ਮਿਲ ਜਾਣਗੇ ਆਪਾਂ ਨੂੰ। ਹੁਣ ਸਾਡੇ ਇੱਕ ਜ਼ਿਲ੍ਹੇ ਦੇ ਵਿੱਚ ਦੋ ਏਜੰਸੀਆਂ ਨੇ, ਤੁਸੀਂ ਦੇਖੋ ਕਿੰਨਾ ਲੀਡਿੰਗ ਕੰਪਨੀ ਹੈ ਨਾ। ਅਤੇ ਹੋਰ ਆਪਾਂ ਗੱਲ ਕਰੀਏ ਨਾ ਕਾਮਨ ਪਾਰਟਸ, ਹਾਂ ਕਾਮਨ ਪਾਰਟਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਨਾ, ਪੰਜਾਹ ਤੋਂ ਪਝੱਤਰ ਐਚ ਪੀ ਰੇਂਜ ਦੇ ਵਿੱਚ ਸੇਮ ਸੇਮ ਪਾਰਟ ਹੀ ਲੱਗ ਜਾਂਦੇ। ਗੇਅਰ ਬਾਕਸ ਹੋ ਗਏ, ਫਿਲਟਰ ਹੋ ਗਏ, ਹਾਈਡ੍ਰੋਲਿਕ ਫਿਲਟਰ ਹੋ ਗਏ। ਚਲੋ ਸੀ ਆਰ ਡੀ ਦੇ ਥੋੜ੍ਹਾ ਜਿਹਾ ਫਰਕ ਪੈਣ ਲੱਗ ਗਿਆ ਹੁਣ। ਅਤੇ ਬਾਕੀ ਕਈ ਟਰੈਕਟਰਾਂ ਦੇ ਐਂ ਹੁੰਦਾ, ਐ ਨਹੀਂ ਪਤਾ ਪੰਤਾਲੀ ਹੋਰਸ ਪਾਵਰ ਦੇ ਹੋਰ ਫਿਲਟਰ ਹੋਵੇ, ਪੰਜਾਹ ਦੇ 'ਤੇ ਹੋਰ ਹੋਵੇ, ਪਰ mahindra ਜਿਹੜੀ ਪੰਤਾਲੀ ਵਾਲੇ 'ਚ ਵੀ ਪਝੱਤਰ ਵਾਲੇ ਫੀਚਰ ਹੀ ਦਿੰਦੀ ਹੈਗੀ। ਅਤੇ ਸਟਰੋਂਗਰ ਬਿਲਡ ਹੁੰਦਾ, ਲੈਸ ਇਲੈਕਟ੍ਰੋਨਿਕ ਰਿਪੇਅਰ ਰਿਪੂਅਰ ਬਹੁਤ ਘੱਟ ਹੁੰਦੀ ਹੈ ਟਰੈਕਟਰਾਂ ਦੀ ਹੈ ਨਾ, ਬਹੁਤ ਲੰਬਾ ਲੰਬਾ ਸਮਾਂ ਚੱਲਦੇ ਨੇ, ਤਾਂ ਕੋਈ ਦਿੱਕਤ ਹੀ ਨਹੀਂ ਗੀ। ਬਾਕੀ ਗੇਅਰ ਬਾਕਸ ਜਿਹੜਾ ਹੁੰਦਾ constant mesh, partially synchromesh, smooth shifting ਵਾਲਾ ਗੇਅਰ ਹੁੰਦਾ। ਇਹਨਾਂ ਦੇ ਦੋ ਮਾਡਲ ਵਰਤਦੇ ਆ। ਫਲੈਕਸੀਬਲ ਸਪੀਡ ਆਪਸ਼ਨ ਹੁੰਦੇ, ਜਿਵੇਂ ਤੁਹਾਨੂੰ ਇੱਕ ਦੋ ਤਿੰਨ ਚਾਰ ਪੰਜ ਪਲੱਸ ਹੁੰਦਾ, ਕਰੀਪਰ ਆ ਗਿਆ, ਉੱਧਰੋਂ high low medium shuttle shift gear. ਮੈਂ ਨਹੀਂ, ਮੈਨੂੰ ਕੋਈ tractor ਦਿਖਾ ਦੇ ਜੋ ਪੰਜਾਹ ਐਚ ਪੀ ਕੈਟਾਗਰੀ ਦੇ ਵਿੱਚ ਇੰਨੇ ਫੀਚਰ ਦੇ ਰਿਹਾ ਹੈਗਾ, ਜਿਵੇਂ ਨੋਵੋ ਪੀ ਐਸ 'ਤੇ ਲਾ ਲਓ। ਮੈਂ ਤਾਂ ਹੀ ਲਿਆ, ਬਹੁਤ ਕੁਝ ਸੋਚ ਕੇ ਲਿਆ ਸੀਗਾ ਮੈਂ। ਤੁਸੀਂ ਦਿਖਾ ਦੱਸ ਸਕਦੇ ਜੇ ਕੋਈ ਇੰਨੇ ਫੀਚਰ ਦੇ ਰਿਹਾ ਕੋਈ ਹੋਰ tractor ਆਹੀ ਐਚ ਪੀ ਦੇ ਕੈਟਾਗਰੀ ਦੇ ਵਿੱਚ, ਆਹੀ ਰੇਟ ਦੇ ਵਿੱਚ। ਡੂਅਲ ਕੀ ਟ੍ਰਿਪਲ ਸਪੀਡ ਪੀ ਟੀ ਓ ਵੀ ਇਹਨਾਂ 'ਚ ਮਿਲਦੀ ਹੁੰਦੀ ਹੈ, ਜਿਵੇਂ ਰਿਵਰਸ, ਫੋਰਵਰਡ, ਇਕੋਨਮੀ ਹੈ ਨਾ, ਇਹ ਸਭ ਚੀਜ਼ਾਂ ਆਪਾਂ ਨੂੰ ਦੇ ਦਿੰਦੀਆਂ ਪੀ ਟੀ ਓ ਆਪਸ਼ਨ ਦੇ ਵਿੱਚ। ਰੀਸੇਲ ਵੈਲਿਊ ਬਹੁਤ ਆ। ਰੀਸੇਲ ਵੈਲਿਊ ਤੁਸੀਂ ਇੱਦਾਂ ਲਾ ਲਓ, ਅੱਜ ਤੁਸੀਂ ਦੋ ਸੌ ਪੈਂਹਠ ਵੇਚਣ ਵਗ ਜਾਓ, ਤੁਹਾਡਾ ਦੋ ਤਿੰਨ ਘੰਟਿਆਂ ਦੇ ਵਿੱਚ ਵਿਕ ਜੂਗਾ। mahindra ਇੱਕ ਲੀਡਿੰਗ ਬ੍ਰਾਂਡ ਹੋਣ ਦੇ ਨਾਤੇ ਇਹੀ ਆਪਾਂ ਨੂੰ ਚੰਗੀ ਇੱਕ ਚੀਜ਼ਾਂ ਮਿਲਦੀਆਂ ਨੇ। ਹੁਣ ਕਿ ਆਪਾਂ ਅਨਦਰ ਬ੍ਰਾਂਡ ਦਾ ਲਾ ਲਈਏ, ਕੋਈ ਲੋਅਰ ਬ੍ਰਾਂਡ ਦਾ ਨਾ, ਉਹ ਵਿਕਦੀ ਨਹੀਂ ਚੀਜ਼ ਹੈ ਨਾ। ਆਪਣੇ ਕੋਲ ਹੈਗਾ ਇੱਕ, ਉਹ ਵਿਕਦਾ ਨਹੀਂ ਮੁੜ ਕੇ ਛੇਤੀ। ਜਿਹੜੀ mahindra ਦੀਆਂ ਚੀਜ਼ਾਂ ਇਹ ਤੁਰੇ ਜਾਂਦੇ ਵਿਕ ਜਾਂਦੀਆਂ। ਹੋਰ ਵੀ ਬਹੁਤ ਕੰਪਨੀ ਜਿਵੇਂ ਫਾਰਮ ਟਰੈਕ ਹੋ ਗਈ, jhondeere, ਨੋ new holland, Swaraj, ਇਹ ਤੁਰੇ ਜਾਂਦੀਆਂ ਚੀਜ਼ਾਂ ਵਿਕ ਜਾਂਦੀਆਂ ਨੇ। ਕਿ ਚੰਗੀ ਇਨਵੈਸਟਮੈਂਟ ਕਹਿ ਸਕਦੇ ਹਾਂ। ਇੰਡੀਆ ਦੇ ਵਿੱਚ ਸਭ ਤੋਂ ਵੱਡੀ ਸਰਵਿਸ ਨੈਟਵਰਕ ਇਹਨਾਂ ਦੀ, ਹਰ ਡਿਸਟ੍ਰਿਕਟ ਵਿੱਚ ਇਹਨਾਂ ਦੀ ਡੀਲਰਸ਼ਿਪ ਹੈ ਨਾ। ਫਿਊਲ ਐਫੀਸ਼ੀਐਂਸੀ, ਕਿਉਂਕਿ ਜਿਹੜੀ mahindra ਦੇ tractor ਸੀ ਉਹ ਪਹਿਲਾਂ ਫਿਊਲ ਐਫੀਸ਼ੀਐਂਸੀ ਕਰਕੇ ਜਾਣੇ ਜਾਂਦੇ ਸੀ ਕਿ ਤੇਲ ਬਹੁਤ ਘੱਟ ਖਾਂਦੇ ਨੇ। ਹੁਣ ਵਾਲੇ ਤਾਂ ਚਲੋ ਪਾਵਰ ਦੇ ਹਿਸਾਬ ਨਾਲ ਜ਼ਿਆਦਾ ਵੀ ਖਾਂਦੇ ਨੇ, ਘੱਟ ਵੀ ਖਾਂਦੇ ਨੇ। ਅਤੇ ਹੈਵੀ ਕੰਮਾਂ ਦੇ ਵਿੱਚ ਜਿਵੇਂ ਟਰਾਲੀ ਟਰੂਲੀ ਦੇ ਵਿੱਚ ਪੂਰੇ ਕਾਮਯਾਬ ਸੀ। ਪੰਜਾਬ ਹਰਿਆਣੇ ਦੇ ਵਿੱਚ ਟਰਾਲੀ ਦੇ ਪੱਖ ਤੋਂ ਅਲਟਰਾ tractor ਮੰਨਿਆ ਗਿਆ ਸੀ, ਬਹੁਤ ਤਕੜਾ ਜ਼ੋਰ ਲਾਉਂਦੇ ਸੀਗੇ। ਅਤੇ ਦੱਸਿਓ ਕਿਸਾਨ ਵੀਰੋ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਆਪਾਂ ਹੋਰ ਵੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਮਨਪਸੰਦ ਟਰੈਕਟਰਾਂ ਦੇ ਉੱਤੇ। jhondeere ਤੁਸੀਂ ਪਹਿਲਾਂ ਦੇਖ ਸਕਦੇ ਹੋ, mahindra ਦੀ ਇਹ ਦੇਖ ਲਈ, ਅਗਲੀ ਆਪਾਂ ਕਿਸੇ ਹੋਰ tractor ਦੇ ਵਿੱਚ ਤੇ ਬਣਾਵਾਂਗੇ। ਧੰਨਵਾਦ ਸਾਰਿਆਂ ਦਾ।